ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਅਸੀਂ ਤੁਹਾਨੂੰ ਅਜਿਹੀ ਖਾਸ ਚੀਜ਼ ਚੰਡੀਗੜ੍ਹ 'ਚ ਦਿਖਾਉਣ ਜਾ ਰਹੇ ਹਾਂ, ਜਦੋਂ ਦਾ ਚੰਡੀਗੜ੍ਹ ਬਣਿਆ ਸੀ, ਕਿਉਂਕਿ ਫਰਾਂਸ ਦੇ ਲੀ ਕਰਾਫਟ ਕੋਰਬੂਜ਼ਰ ਜਿਹਨੇ ਚੰਡੀਗੜ੍ਹ ਦਾ ਨਕਸ਼ਾ ਬਣਾਇਆ ਸੀ, ਤਾਂ ਉਸ ਦੇ ਵਿੱਚ ਇੱਕ ਅਹਿਮ ਜਿਹੜੀਆਂ ਚੀਜ਼ਾਂ ਬਣਾਈਆਂ ਗਈਆਂ ਸੀ, ਜਿਸ ਦੇ ਵਿੱਚ ਇੱਕ ਸੀਵਰੇਜ ਦਾ ਢੱਕਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਦੀ ਕੀਮਤ ਲੱਖਾਂ ਵਿੱਚ ਹੈ। ਤੁਸੀਂ ਜਾਣ ਕੇ ਖੁਦ ਹੈਰਾਨ ਹੋਗੇ, ਕਿਉਂਕਿ ਪਿਛਲੇ ਦਿਨੀ ਸੈਕਟਰ ਅਠੱਤੀ ਤੋਂ ਇੱਕ ਢੱਕਣ ਚੋਰੀ ਹੁੰਦਾ, ਤਾਂ ਉਸ ਤੋਂ ਬਾਅਦ ਚੋਰ ਵੀ ਫੜੇ ਜਾਂਦੇ ਨੇ। ਪਰ ਤੁਹਾਨੂੰ ਇਸ ਢੱਕਣ ਦੀ ਤੁਹਾਨੂੰ ਅਸੀਂ ਤਸਵੀਰ ਦਿਖਾਉਣੇ ਆ ਤੇ ਇਸ ਬਾਰੇ ਤੁਹਾਨੂੰ ਨੌਲੇਜ ਦਿੰਦੇ ਆ। ਇਹ ਢੱਕਣ ਜਿਹੜਾ ਕਿ ਇਸ ਸਮੇਂ ਅਸੀਂ ਖੜੇ ਆ ਚੰਡੀਗੜ੍ਹ ਦੇ ਜਿਹੜੇ ਚੌਂਕ ਤੇ ਖੜੇ ਆ, ਤੇ ਉੱਥੇ ਢੱਕਣ ਲੱਗਿਆ ਹੋਇਆ, ਤੇ ਢੱਕਣ ਦੇ ਉੱਪਰ ਖਾਸ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਦੇ ਉੱਪਰ ਚੰਡੀਗੜ੍ਹ ਦਾ ਸਾਰਾ ਨਕਸ਼ਾ ਬਣਿਆ ਹੋਇਆ। ਜਿਸ ਸਮੇਂ ਚੰਡੀਗੜ੍ਹ ਵਸਿਆ ਸੀ, ਜਦੋਂ ਇਸ ਦਾ ਨਕਸ਼ਾ ਬਣਿਆ ਸੀ, ਉਸ ਸਮੇਂ ਦਾ ਹੀ ਇਹ ਜਿਹੜਾ ਢੱਕਣ ਹੈਗਾ ਬਣਾਇਆ ਗਿਆ ਸੀ। ਇਸ ਨੂੰ ਹੈਰੀਟੇਜ, ਕਿਉਂਕਿ ਚੰਡੀਗੜ੍ਹ ਇੱਕ ਹੈਰੀਟੇਜ ਜਗ੍ਹਾ ਹੋਣ ਕਾਰਨ ਜਿਹੜੇ ਜਿੰਨੀਆਂ ਵੀ ਅਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਜਿਸ ਵਿੱਚ ਕੁਝ ਫਰਨੀਚਰ ਵੀ ਆਉਂਦਾ ਹੈ, ਤੇ ਜਿਹੜੇ ਇਹ ਲਗਭਗ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਇਹ ਹੋਲ ਕਵਰ ਹੈਗੇ ਨੇ, ਇਸ ਨੂੰ ਹੁਣ ਜਿਹੜੇ ਚੰਡੀਗੜ੍ਹ ਦੇ ਮਿਊਜ਼ੀਅਮ ਹਾਲ ਹੈਗੇ ਨੇ ਉੱਥੇ ਇਹਨਾਂ ਨੂੰ ਰੱਖਿਆ ਜਾ ਰਿਹਾ। ਪਰ ਇਸ ਦੀ ਜੋ ਇੱਕ ਸੀਰੀਜ਼ ਹੈਗੀ ਹੈ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਜਦੋਂ ਚੰਡੀਗੜ੍ਹ ਬਣਿਆ ਸੀ ਉਸ ਸਮੇਂ ਦੇ ਇਹ ਢੱਕਣ ਹੈਗੇ ਨੇ। ਪਹਿਲਾਂ ਜਦੋਂ ਫੋਨ ਨਹੀਂ ਹੁੰਦੇ ਸੀ ਜਾਂ ਹੋਰ ਸੁਵਿਧਾ ਨਹੀਂ ਹੁੰਦੀਆਂ ਸੀ, ਤਾਂ ਉਸ ਸਮੇਂ ਜਦੋਂ ਰਾਹਗੀਰ ਆਉਂਦੇ ਸੀ ਚੰਡੀਗੜ੍ਹ ਘੁੰਮਣ, ਤਾਂ ਇਹਨਾਂ ਢੱਕਣਾਂ ਦੇ ਸਹਾਰੇ ਸ਼ਾਇਦ ਚੰਡੀਗੜ੍ਹ ਦਾ ਸਾਰਾ ਜਿਹੜਾ ਨਕਸ਼ਾ ਦੇਖਦੇ ਹੋਣਗੇ। ਪਰ ਅੱਜ ਕੱਲ੍ਹ ਦੀ ਸੁਵਿਧਾ ਦੇ ਵਿੱਚ ਸ਼ਾਇਦ ਲੋਕਾਂ ਨੂੰ ਇਸ ਦੀ ਕੀਮਤ ਦਾ ਨਹੀਂ ਪਤਾ। ਇਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰ ਜਿਹੜੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਸ ਦੀ ਕੀਮਤ ਦਸ ਲੱਖ ਜਿਹੜੀ ਲਗਾਈ ਗਈ ਸੀ, ਤਾਂ ਉਸ ਤੋਂ ਬਾਅਦ ਅੱਜ ਦੋ ਗੁਣਾ ਹੋ ਚੁੱਕੀ ਹੈ, ਦੋ ਤੋਂ ਵੀ ਤਿੰਨ ਗੁਣਾ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜੀ ਰੇਟ ਹੁੰਦਾ ਉਸ ਦੀ ਬੋਲੀ ਦੀ ਕੋਈ ਸੀਮਾ ਨਹੀਂ ਹੁੰਦੀ। ਕਈ ਵਾਰੀ ਉਹ ਬੋਲੀ ਕਿੱਥੇ ਲੱਖਾਂ ਤੱਕ ਪਹੁੰਚ ਜਾਂਦੀ ਹੈ। ਤਾਂ ਪੰਦਰਾਂ ਤੋਂ ਵੀਹ ਲੱਖ ਦੇ ਕਰੀਬ ਜਿਹੜੀ ਇਸ ਦੀ ਕੀਮਤ ਦੱਸੀ ਜਾ ਰਹੀ ਹੈ, ਤੇ ਹਰ ਇੱਕ ਦਾ ਧਿਆਨ ਜ਼ਰੂਰ ਇਹਨਾਂ ਪੱਥਰਾਂ ਤੇ ਜਾ ਰਿਹਾ, ਤੇ ਚੋਰਾਂ ਦੇ ਵੱਲੋਂ ਵੀ ਇਹਨਾਂ ਪੱਥਰਾਂ ਨੂੰ ਗਾਇਬ ਕੀਤਾ ਗਿਆ ਸੀ, ਤਾਂ ਪਰ ਉਹ ਚੋਰ ਤਾਂ ਫੜ ਲਏ ਗਏ ਨੇ। ਪਰ ਹੁਣ ਜਿਹੜੀ ਇਹ ਢੱਕਣ ਹੈਗੇ ਨੇ, ਚੰਡੀਗੜ੍ਹ ਪ੍ਰਸ਼ਾਸਨ ਨੂੰ ਇਸ ਦੇ ਉੱਪਰ ਜ਼ਰੂਰ ਧਿਆਨ ਦੇਣਾ ਪਏਗਾ, ਕਿਉਂਕਿ ਇਹ ਇੱਕ ਹੈਰੀਟੇਜ ਜਗ੍ਹਾ ਹੈਗੀ, ਤੇ ਹੈਰੀਟੇਜ ਜਗ੍ਹਾ ਦੇ ਜਿਹੜੇ ਪੱਥਰ ਹੈਗੇ ਨੇ, ਜਿਹੜੇ ਗੋਲ ਹੋਲ ਹੈਗੇ ਨੇ, ਇਹਨਾਂ ਦੀ ਕੀਮਤ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਲੱਖਾਂ ਦੀ ਹੈਗੀ, ਪਰ ਇੱਥੇ ਜਿਹੜੀ ਸਾਂਭ ਸੰਭਾਲ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਕਮੀ ਹੋਣ ਕਰਕੇ ਜਿਹੜੇ ਢੱਕਣ ਚੋਰੀ ਹੋ ਰਹੇ ਨੇ। ਤਾਂ ਇਹ ਬਹੁਤ ਹੀ ਖਾਸ ਢੱਕਣ ਹੈਗੇ ਨੇ। ਕਦੇ ਵੀ ਤੁਸੀਂ ਚੰਡੀਗੜ੍ਹ ਆਓ ਤਾਂ ਮਟਕਾ ਚੌਂਕ ਤੇ ਤੁਸੀਂ ਇਸ ਢੱਕਣ ਨੂੰ ਦੇਖ ਸਕਦੇ ਹੋ ਤੇ ਇਸ ਦੇ ਉੱਪਰ ਪੂਰਾ ਚੰਡੀਗੜ੍ਹ ਦਾ ਨਕਸ਼ਾ ਬਣਿਆ ਹੋਇਆ, ਚੰਡੀਗੜ੍ਹ ਦੀ ਇੱਕ ਇੱਕ ਜਗ੍ਹਾ ਜਿਹੜੀ ਕਿ ਇਸ ਦੇ ਉੱਪਰ ਦਿਖਾਈ ਗਈ ਹੈ, ਕਿਉਂਕਿ ਇਹ ਇੱਕ ਸਪੈਸ਼ਲ ਜਿਹੜੀ ਮੈਟਲ ਦਾ ਬਣਿਆ ਹੋਇਆ ਜਿਸ ਨੂੰ ਜੰਗਾਲ ਨਹੀਂ ਲੱਗਦਾ। ਕਿੰਨੇ ਸਾਲ ਹੋ ਚੁੱਕੇ ਨੇ ਲਗਭਗ, ਜਦੋਂ ਚੰਡੀਗੜ੍ਹ ਵਸਿਆ ਤਾਂ ਉਸ ਸਮੇਂ ਇਹ ਪੱਥਰ ਜਿਹੜੇ ਬਣਾਏ ਹੋਏ ਨੇ, ਤਾਂ ਇਹਨਾਂ ਪੱਥਰ ਦੇ ਉੱਪਰ ਬਿਲਕੁਲ ਵੀ ਕੋਈ ਜੰਗ ਨਹੀਂ ਲੱਗਿਆ ਹੋਇਆ। ਸੋ ਸਾਡਾ ਮੇਨ ਮਕਸਦ ਦਰਸ਼ਕਾਂ ਨੂੰ ਇਹ ਜਦੋਂ ਵੀ ਚੰਡੀਗੜ੍ਹ ਆਉਣ ਤੇ ਇਹ ਚੀਜ਼ ਵੀ ਦੇਖ ਸਕਦੇ ਨੇ। ਤਾਂ ਜਿਹੜੇ ਚੋਰਾਂ ਨੂੰ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ ਫੜ ਲਿਆ ਗਿਆ ਤੇ ਇਹ ਹੈਰੀਟੇਜ ਮੇਨ ਹੋਲ ਜਿਹੜੇ ਹੈਗੇ ਨੇ, ਜਿਹੜੇ ਚੰਡੀਗੜ੍ਹ 'ਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਢੱਕਣ ਲੱਗੇ ਹੋਏ ਨੇ ਸੀਵਰੇਜ ਤੇ, ਤੇ ਲਗਾਤਾਰ ਜਿਹੜੇ ਢੱਕਣਾਂ ਨੂੰ ਹੁਣ ਜਿਹੜੇ ਮਿਊਜ਼ੀਅਮ ਹੈਗੇ ਨੇ ਉੱਥੇ ਰੱਖਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸੋ ਅਜਿਹੀਆਂ ਕਹਾਣੀਆਂ ਤੇ ਸਟੋਰੀਆਂ ਨਾਲ ਤੁਹਾਨੂੰ ਹਮੇਸ਼ਾ ਰੂਬਰੂ ਕਰਾਉਂਦੇ ਰਹਾਂਗੇ। ਜੁੜਿਓ Daily Post Punjabi ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।